ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਪੰਜਾਬੀ ਗੱਲਬਾਤ ਟੀਵੀ ਚੈਨਲ ਦੇ ਤਹਿ ਦਿਲੋਂ, ਜਿਨ੍ਹਾਂ ਨੇ ਅੱਜ ਸਾਡੇ ਲੰਗਰ ਵਿੱਚ ਆਣ ਕੇ ਉਚੇਚੇ ਤੌਰ ਤੇ ਨਗਰ ਨਿਵਾਸੀਆਂ ਦਾ ਅਤੇ ਹੋਰ ਜਥੇਬੰਦੀ ਦੇ ਜਿੰਨੇ ਵੀ ਸਿੰਘ ਬੈਠੇ ਨੇ, ਸਾਰਿਆਂ ਦਾ ਮਾਣ ਵਧਾਇਆ ਹੈ। ਸੋ ਸਾਡੇ ਪੱਤਰਕਾਰ ਵੀਰ ਜੀ ਪੁੱਛ ਰਹੇ ਸੀ ਚੈਨਲ ਵਾਲੇ ਕਿ ਤੁਸੀਂ ਦੱਸੋ ਲੰਗਰ ਬਾਰੇ। ਲੰਗਰ ਬਾਰੇ ਇਹਨਾਂ ਨੂੰ ਇੱਦਾਂ ਦੱਸਣ ਡਏ ਵੀ ਕੱਲ੍ਹ ਰਾਤ ਤੋਂ ਮੀਂਹ ਪੈਣ ਲੱਗ ਰਿਹਾ ਸੀ, ਪੈਂਦਾ ਪਿਆ ਜਿੱਦਾਂ ਜਥੇਬੰਦੀਆਂ ਨੇ। ਸੋ ਫਿਰ ਵੀ ਜਿਹੜਾ ਅਟੁੱਟ ਉਤਸ਼ਾਹ ਹੈ ਜਥੇਬੰਦੀ ਦੇ ਸਿੰਘਾਂ 'ਚ ਜਾਂ ਨਗਰ ਨਿਵਾਸੀਆਂ ਦੇ ਵਿੱਚ, ਉਹ ਇੱਕ ਬੜੀ ਘਾਲਣਾ ਭਰਿਆ ਤੇ ਮੁਸ਼ੱਕਤ ਭਰਿਆ ਹੈਗਾ ਕਿ ਜਿਹੜੇ ਕਿਸੇ ਵੀ ਮੀਂਹ ਕਣੀ ਝੜੀ ਦੇ ਨਾ ਰੋਕਿਆਂ ਤੋਂ ਵੀ ਜਿਹੜੇ ਨਿਰੰਤਰ ਲੰਗਰ ਲੈ ਕੇ ਇੱਥੇ ਪਹੁੰਚ ਰਹੇ ਨੇ। ਤੇ ਸੋ ਜਿਹੜੀ ਹੈਗੀ ਲੰਗਰ ਦੀ ਸੇਵਾ ਸਾਡੇ ਕਿਸਾਨ ਭਰਾਵਾਂ ਦੇ ਦੂਰ ਦੁਰਾਡਿਓਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਇਆਂ ਹੋਇਆਂ ਦੀ ਜਿਹੜੀ ਅਸੀਂ ਮਤਲਬ ਕਿ ਨਿਰੰਤਰ ਜਿਹੜੀ ਲੰਗਰ ਦੀ ਸੇਵਾ ਹੈ, ਉਹ ਚੱਲੀ ਜਾ ਰਹੀ ਹੈ। ਸੋ ਸਾਰੀਆਂ ਹੀ ਜਥੇਬੰਦੀਆਂ, ਡੱਲੇਵਾਲ ਸਾਹਿਬ, ਸਿੱਧੂਪੁਰ, ਖੋਸਾ ਸਾਹਿਬ ਔਰ ਸਾਡੇ ਕੋਟ ਬੁੱਢਾ ਤੋਂ ਪ੍ਰਧਾਨ ਜੀ ਇੰਦਰਜੀਤ ਸਿੰਘ ਜੀ, ਸਾਰਿਆਂ ਦਾ ਅਸੀਂ ਜਿਹੜੀ ਵੀ ਜਿਵੇਂ ਵੀ ਜਥੇ ਸੱਤਵੇਂ ਸੱਤਵੇਂ ਦਿਨ ਆਈ ਜਾ ਰਹੇ ਨੇ, ਜਾਈ ਜਾ ਰਹੇ ਨੇ, ਸੋ ਸਭ ਹੀ ਨਿਰੰਤਰ ਜਿਹੜਾ ਹੈਗਾ ਪੂਰੇ ਜ਼ੋਰਦਾਰ ਢੰਗ ਨਾਲ ਜਿਹੜਾ ਇਹ ਅੰਦੋਲਨ 2 ਹੈ। ਤੋ ਚੰਦ ਮਿੰਟ ਪਹਿਲਾਂ ਮੈਨੂੰ ਪੱਤਰਕਾਰ ਸਾਹਿਬ ਕੋਈ ਪੁੱਛ ਰਿਹਾ ਸੀ ਕਿ ਅੰਦੋਲਨ ਦਾ ਕੀ ਬਣੇਗਾ। ਮੈਂ ਉਹਨੂੰ ਇੱਕੋ ਗੱਲ ਕਹੀ ਸੀ ਕਿ ਇਹ ਹਿਸਟਰੀ ਲਿਖੀਚਣ ਦੇ ਵਿੱਚ ਜਿੱਦਾਂ ਕਦੇ ਈਸਟ ਇੰਡੀਆ ਕੰਪਨੀ ਇੰਡੀਆ 'ਚ ਆਈ ਸੀ ਤੇ ਉੱਥੇ ਇਹ ਗੱਲ ਲਿਖੀ ਜਾਏਗੀ ਕਿ ਪੰਜਾਬ ਦੇ ਵਿੱਚ ਸਭ ਤੋਂ ਬਾਅਦ 'ਚ ਕਾਬੂ ਪਿਆ, ਕਿ ਜਿੱਥੇ ਹੋਰ ਸਾਰੇ ਮੁਲਕ ਦੀ ਕਿਸਾਨੀ ਨੂੰ ਦੱਬ ਲੈਣਗੇ, ਹੋਰ ਵਿਸ਼ਿਆਂ ਨੂੰ ਦੱਬ ਲੈਣਗੇ, ਉੱਥੇ ਇਹ ਆਏਗਾ ਕਿ ਪੰਜਾਬੀ ਲੋਕ ਅੰਦੋਲਨ 2 ਅਖੀਰ ਤੱਕ ਲੜਦੇ ਰਹੇ। ਸੋ ਉਹ ਗੱਲਾਂ ਹੁਣ ਅੱਗੇ ਫਿਰ ਗੱਲਬਾਤ ਲੰਬੀ ਚੌੜੀ ਵਿਸ਼ਾ ਹੋ ਜਾਣੀ। ਗੱਲ ਸ਼ੁਰੂ ਹੋਈ ਕਿ ਆਹ ਜਿਹੜਾ ਰੋਡ ਨੈਸ਼ਨਲ ਹਾਈਵੇ ਨਿਕਲਿਆ, ਇਹਦੀ ਤੁਹਾਨੂੰ ਮੋਟੀ ਮੋਟੀ ਜਿਹੀ ਗੱਲ ਦੱਸ ਦਿਆਂ, 1 ਕਿਲੋਮੀਟਰ ਦੇ ਵਿੱਚ 16 ਕਿੱਲੇ ਆਏ ਨੇ ਜੀ। ਪੰਜਾਬ ਦੇ ਵਿੱਚ 400 ਕਿਲੋਮੀਟਰ ਇਹ ਰੋਡ ਗਿਆ ਤੇ ਤੁਸੀਂ ਕੈਲਕੂਲੇਸ਼ਨ ਕਰ ਲਓ ਕਿ ਕਿੰਨਾ ਰਕਬਾ ਇਹਦੇ ਥੱਲੇ ਆਇਆ। ਸੋ ਇਹ ਥੋੜ੍ਹੇ ਜਿਹੇ ਦਿਨਾਂ ਦੀ ਫਾਈਟ ਹੈ। ਜਿੱਥੇ ਦੁਬਾਰਾ ਇਤਿਹਾਸ ਲਿਖਿਆ ਜਾਏਗਾ, ਉੱਥੇ ਨਾਲ ਇਹ ਵੀ ਲਿਖਿਆ ਜਾਏਗਾ ਕਿ ਪੰਜਾਬ ਇੱਕ ਇੱਦਾਂ ਦਾ ਸੂਬਾ ਸੀ, ਇੱਕ ਛੋਟਾ ਜਿਹਾ ਇੱਦਾਂ ਦਾ, ਜਿਹਦੇ ਨਾਲ ਇੰਨੇ ਧੱਕੇ ਹੋਣ ਦੇ ਬਾਵਜੂਦ ਵੀ ਜੇ ਉਹ ਕਾਰਪੋਰੇਟ ਘਰਾਣਿਆਂ ਦੇ ਕਾਬੂ ਆਇਆ ਤੇ ਸਭ ਤੋਂ ਬਾਅਦ 'ਚੋਂ ਆਇਆ ਜੀ। ਠੀਕ ਹੈ ਜੀ। ਸੋ ਸਤਿ ਸ੍ਰੀ ਅਕਾਲ ਜੀ।